ਜੇਕਰ ਅਸੀਂ ਆਪਣੇ ਵੀ ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਜੇ ਅਸੀਂ ਗਾਲਾਂ ਲਿਖਤੀਆਂ, ਜੇ ਅਸੀਂ ਫਲਾਨਾ ਕਰ ਦਿੱਤਾ, ਇਹਦੇ ਨਾਲ ਕੁਝ ਨਹੀਂ ਸਵਾਰਨ ਵਾਲਾ। ਇਹ ਬੜਾ ਸਮਝਣਾ ਪਊਗਾ ਜੇਕਰ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ ਅੱਗੇ ਵਧਣਾ, ਅੱਗੇ ਜਿੱਤਣਾਗਾ। ਦੂਸਰੀ ਖਬਰ ਜੁੜੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ 29-30 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਆ। 11 ਨਵੰਬਰ ਨੂੰ ਤਰੀਕ ਸੀ, ਪੇਸ਼ੀ ਸੀ ਸੁਪਰੀਮ ਕੋਰਟ ਦੇ ਵਿੱਚ ਆ। ਪਰ ਵੱਡੀ ਤੁਸੀਂ ਇਹ ਗੱਲ ਦੇਖੋ ਕਿ ਦੂਸਰੇ ਪਾਸੇ ਉਸੇ ਦਿਨ ਇੱਕ ਦਿਨ ਪਹਿਲਾਂ ਬੰਬ ਧਮਾਕੇ ਹੁੰਦੇ ਆ ਦਿੱਲੀ ਦੇ ਵਿੱਚ ਤੇ ਦੂਸਰੇ ਉਸੇ ਦਿਨ ਹੀ ਜਿਹੜੀਆਂ ਕਿ ਦੂਸਰੇ ਦਿਨ ਚੋਣਾਂ ਹੋਣੀਆਂ ਸੀ ਬਿਹਾਰ ਦੇ ਵਿੱਚ, ਉੱਥੋਂ ਮੋਦੀ ਜਿੱਤਦਾ, ਨਰਿੰਦਰ ਮੋਦੀ। ਇਹ ਬੜੀਆਂ ਚੀਜ਼ਾਂ ਸਾਨੂੰ ਸਮਝਣ ਦੀ ਜ਼ਰੂਰਤ ਆ ਜੋ ਅੱਜ ਚੱਲ ਰਿਹਾ ਹੈਗਾ, ਪਰ ਅਸੀਂ ਇਸ ਐਂਗਲ ਤੋਂ ਨਹੀਂ ਸਮਝਦੇ, ਅਸੀਂ ਥੋੜਾ ਜਿਹਾ ਬਰੀਕੀ ਦੇ ਤਹਿ ਤੱਕ ਨਹੀਂ ਜਾਂਦੇ। ਤੇ ਉਸੇ ਦਿਨ ਬੰਬ ਧਮਾਕੇ ਹੁੰਦੇ ਆ ਜਦੋਂ ਚੋਣਾਂ ਹੁੰਦੀਆਂ, ਉਦੋਂ ਹੀ ਕਿਉਂ ਹੁੰਦੇ ਆ? ਬੜੇ ਸੋਚਣ ਤੇ ਸਮਝਣ ਵਾਲੀ ਗੱਲ ਆ। ਤੇ ਉੱਥੇ ਮੋਦੀ ਜਿੱਤ ਗਿਆ। ਚਲੋ ਉਹ ਗੱਲ ਵੱਖਰੀ ਆ ਵੀ ਜਿੱਤਣਾ ਹਾਰਨਾ, ਪਰ ਇਹਦੇ ਵਿੱਚ ਮਨਸਾ ਕੀ ਆ, ਇਹ ਵੱਡੀ ਜਿਹੜੀ ਸੋਚ ਵਿਚਾਰਨ ਵਾਲੀ ਗੱਲ ਆ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਕਿ ਫਾਂਸੀ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਨੇ ਉੱਤੇ ਜਵਾਬ ਦੇਣਾ ਸੀ, ਤਾਂ ਅੱਜ ਤੁਸੀਂ ਇਹ ਦੇਖੋ ਕਿ 11 ਨਵੰਬਰ ਦੀ ਤਰੀਕ ਨੂੰ ਕਿਸੇ ਮੀਡੀਆ ਨੇ ਦੱਸਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜਾ ਫਾਂਸੀ ਨੂੰ ਲੈ ਕੇ ਉੱਥੇ ਬਹਿਸ ਹੋਣੀ ਸੀ, ਤਰੀਕ ਪੈਣੀ ਸੀ, ਕੀ ਹੋਇਆ ਉਹਦਾ ਕਿਸੇ ਨੂੰ ਕੁਝ ਨਹੀਂ ਪਤਾ। ਕਿਸੇ ਮੀਡੀਆ ਤੱਕ ਭਿਣਕ ਨਹੀਂ ਪੈਣ ਦਿੱਤੀ ਗਈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜਾ ਉੱਥੇ ਤਰੀਕ ਸੀ ਤੇ ਕੌਣ ਪੇਸ਼ ਹੋਇਆ, ਕੇਂਦਰ ਸਰਕਾਰ ਨੇ ਕੀ ਜਵਾਬ ਦਿੱਤਾ। ਇਹ ਬੜੇ ਵੱਡੇ ਸਵਾਲ ਆ। ਇਹ ਆਉਣ ਵਾਲਾ ਭਵਿੱਖ ਆ। ਤੁਸੀਂ ਕਹਿੰਦੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਨਹੀਂ ਦੇ ਸਕਦੇ, ਨਹੀਂ ਅਸੀਂ ਇਹ ਨਹੀਂ ਕਰ ਸਕਦੇ, ਫਲਾਨਾ ਨਹੀਂ ਕਰ ਸਕਦੇ। ਤੁਸੀਂ ਇਹ ਦੇਖ ਲਿਓ ਕਿ ਚੋਣਾਂ ਨੇੜੇ ਆਉਣ ਦੇ 2027 ਦੀ ਆ, ਉਹਦੇ ਤੱਕ ਕੇਂਦਰ ਸਰਕਾਰ ਇਹ ਚੀਜ਼ਾਂ ਲਮਕਾਊਗੀ ਤਾਂ ਫਿਰ ਇਹ ਕਿਹਨੂੰ ਖੁਸ਼ ਕਰੂਗੀ, ਤੁਹਾਡੇ ਸਾਹਮਣੇ ਆ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਤੁਸੀਂ ਅੱਜ ਲਿਖ ਕੇ ਲੈ ਲਓ, ਮੇਰੀ ਵੀਡੀਓ ਸਾਂਭ ਕੇ ਰੱਖ ਲਓ। ਇਹਨਾਂ ਲੋਕਾਂ ਨੇ ਫਾਂਸੀ ਦੇਣੀ ਆ ਜਾਂ ਕੋਈ ਹੋਰ ਜਿਸ ਤਰ੍ਹਾਂ ਘਾਤਕ ਟੀਕਾ ਜਾਂ ਗੈਸ ਪਲਾਂਟ ਦੇ ਰਾਹੀਂ ਜਿਹੜਾ ਉਸ ਨੂੰ ਖਤਮ ਕਰਨਾ, ਚਾਹੇ ਜੇ ਮਰਜ਼ੀ ਕਰਨਾ। ਬੜੇ ਵੱਡੇ ਵੱਡੇ ਯੋਧੇ ਆ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ। ਰੱਬ ਨਾ ਕਰੇ, ਪਰ ਅਸੀਂ ਇਹਨਾਂ ਤੋਂ ਇਹ ਚੀਜ਼ ਵੀ ਨਹੀਂ ਕਿ ਤੁਸੀਂ ਕਿਸੇ ਦੁਸ਼ਮਣ ਤੋਂ ਪਾਸਾ ਵੱਟ ਲਓ ਕਿ ਜੀ ਅਸੀਂ ਮੂੰਹ ਪਾਸੇ ਕਰ ਲਿਆ, ਸਾਡੇ ਤੇ ਵਾਰ ਨਹੀਂ ਕਰਦਾ। ਪਰ ਹਮੇਸ਼ਾ ਜਿਹੜਾ ਕਿ ਕਿਸੇ ਨੂੰ ਵੀ ਆਪਣੇ ਤੋਂ ਬਾਅਦ ਜਿਹੜਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਹ ਨਹੀਂ ਸਮਝਣਾ ਚਾਹੀਦਾ ਜੀ ਅਸੀਂ ਤਾਂ ਪਹਿਲਾਂ ਫਾਂਸੀ ਰਕਾ ਲਈ, ਅਸੀਂ ਦੁਬਾਰੇ ਰਕਾ ਲਾਂਗੇ। ਇਹ ਵੀ ਬੜਾ ਵੱਡਾ ਭੁਲੇਖਾ ਗਾ। ਤੇ ਆਉਣ ਵਾਲਾ ਵਕਤ ਆ ਤੁਹਾਡੇ ਸਾਹਮਣੇ ਹੋਊਗਾ, ਤੁਸੀਂ ਆਪ ਕਹੋਗੇ, ਆਪ ਦੇਖੋਗੇ ਆਪਣੀ ਅੱਖੀਂ ਜੋ ਕੁਛ ਅੱਜ ਪੰਜਾਬ ਦੇ ਸਿੱਖਾਂ ਦੇ ਨਾਲ ਹੋਊਗਾ, ਜੋ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਲ ਹੋਊਗਾ। ਉਹਦੀ ਫਾਂਸੀ ਦੀ ਤਰੀਕ ਆ ਕਿਉਂ ਜਿਹੜੀ ਕਿ ਦੱਬੀ ਦਿੱਤੀ, ਕਿ ਪਤਾ ਲੱਗਣ ਦਿੱਤਾ ਕਿਸੇ ਨੂੰ ਕਿ ਕਿਉਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਕਿ ਤਰੀਕ ਆ ਕਿ ਅੱਗੇ ਪੈ ਗਈ ਆ ਜਾਂ ਪਿੱਛੇ ਪੈ ਗਈ ਆ ਜਾਂ ਕੀ ਉੱਥੇ ਹੋਇਆ? ਤੇ ਐਡਾ ਵੱਡਾ ਮਾਮਲਾ ਹੋਵੇ, ਫਾਂਸੀ ਨੂੰ ਲੈ ਕੇ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਹੋਵੇ, ਜੇਕਰ ਕੇਂਦਰ ਸਰਕਾਰ ਇਹਦੇ ਉੱਤੇ ਕੋਈ ਨਹੀਂ ਨਿਰਣਾ ਲੈਂਦੀ ਤਾਂ ਅਸੀਂ ਆਪਣਾ ਨਿਰਣਾ ਲਵਾਂਗੇ। ਇੱਕ ਬੜੇ ਵੱਡੇ ਸਵਾਲ ਆ, ਇਹ ਸੋਚਣ ਤੇ ਸਮਝਣ ਦੀ ਜ਼ਰੂਰਤ ਹੈ ਇੱਥੇ। ਜੇਕਰ ਅਸੀਂ ਇੱਕ ਕਮਲਿਆਂ ਵਾਂਗੂ ਜੀ ਕਹਤਾ ਜੀ ਨਹੀਂ ਫਾਂਸੀ ਹੁੰਦੀ, ਨਹੀਂ ਕੁਛ ਹੁੰਦਾ, ਤੁਸੀਂ ਤਾਂ ਐਵੇਂ ਆਖੀ ਜਾਂਦੇ ਹੋ। ਇਹ ਗੱਲਾਂ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਬਹੁਤ ਫਰਕ ਹੁੰਦਾਗਾ। ਸੋਚਣ ਤੇ ਸਮਝਣ ਵਿੱਚ ਇਹ ਨਹੀਂ ਕਿ ਮੈਂ ਹੀ ਵੱਡਾ ਕੋਈ ਵਿਦਵਾਨ ਆ, ਪਰ ਇੱਥੋਂ ਤੁਸੀਂ ਜੇਕਰ ਤੁਹਾਨੂੰ ਨਹੀਂ ਪਤਾ ਕਿਸੇ ਤੋਂ ਹੋਰ ਸਲਾਹ ਲੈ ਲਓ। ਇਹ ਬੜਾ ਕੁਝ ਅੱਜ ਪੰਜਾਬ ਦੇ ਵਿੱਚ ਜੋ ਕੁਝ ਹੋਇਆਗਾ, ਵੋਟਾਂ ਵੀ ਜਿਹੜਾ ਉਹਦੇ ਆਧਾਰ ਤੇ ਜਿਹੜਾ ਇਹ ਜੇ ਕਿ ਚਲੋ ਆਪਾਂ ਦੇਖਦੇ ਹਾਂ ਕਿ ਹਰ ਇੱਕ ਪਾਰਟੀ ਜਿਹੜੀ ਆਪਣਾ ਆਪਣਾ ਜ਼ੋਰ ਅਜਮਾਉਂਦੀ ਆ, ਉਹ ਜਿੱਤਦੀ ਹੁੰਦੀ ਆ ਵੋਟਾਂ ਦੇ ਵਿੱਚ। ਪਰ ਮਨਦੀਪ ਸਿੰਘ ਜਿਹਨੂੰ ਕਿ ਸਾਰਾ ਮੀਡੀਆ, ਜਿਹਨੂੰ ਕਿ ਸਾਰਾ ਇਹ ਕਿ ਮਨਦੀਪ ਸਿੰਘ ਪਹਿਲੇ ਨੰਬਰ ਤੇ ਆ ਰਿਹਾ, ਤੇ ਉਹ ਹਾਰ ਕਿਵੇਂ ਗਿਆ? ਇਹਦੇ ਬੜੇ ਵੱਡੇ ਕਾਰਨ ਨੇ। ਉਹ ਹਾਰਿਆ ਨਹੀਂ, ਉਹਨੂੰ ਹਰਾਇਆ ਗਿਆ। ਜੋ ਮਰਜ਼ੀ ਕਹਿ ਲਓ, ਕਿਸੇ ਐਂਗਲ ਤੋਂ ਮਰਜ਼ੀ ਜਾ ਕੇ ਦੇਖ ਲਓ ਕਿ ਕਿਵੇਂ ਹਾਰਿਆ। ਇਹ ਬੜੀ ਪੜਚੋਲ ਕਰਨ ਵਾਲੀ ਜਿਹੜੀ ਕਿ ਸਥਿਤੀ ਆ ਕਿ ਉਹਨਾਂ ਨੂੰ ਸਰਕਾਰਾਂ ਨੇ ਰਲ ਕੇ ਹਰਾਇਆ ਜਾਂ ਮੀਡੀਆ ਨੇ ਰਲ ਕੇ ਹਰਾਇਆ ਜਾਂ ਸਾਡੇ ਕੁਝ ਬੰਦੇ ਆ ਜਿਨ੍ਹਾਂ ਦੇ ਕਿ ਬੋਲ ਕਬੋਲ ਹੀ ਇਹੋ ਜਿਹੇ ਸੀ ਜਾਂ ਉਹਨਾਂ ਨੇ ਹਰਾਇਆਗਾ, ਜਾਂ ਅਸੀਂ ਫਿਰ ਗਲਤ ਫੈਸਲਾ ਲੈ ਲਿਆ ਕਿ ਭਾਈ ਬੰਦੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਖੜੇ ਸੀ ਉਹ ਬੰਦੇ ਨਜ਼ਰ ਨਹੀਂ ਆਏ, ਜਿਹੜੇ ਕਿ ਪ੍ਰਚਾਰਕ ਸੀ ਵੱਡੇ ਵੱਡੇ ਉਹ ਨਜ਼ਰ ਨਹੀਂ ਆਏ। ਬੜਾ ਕੁਝ ਆ, ਉਹਨਾਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲਿਆ ਗਿਆ? ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਕਿ ਤੁਹਾਨੂੰ ਇਹ ਇੱਕ ਬੜਾ ਵੱਡਾ ਉਹ ਭੁਲੇਖਾ ਗਾ ਕਿ ਤੁਹਾਡਾ ਬੰਦਾ ਉਹ ਤੁਹਾਡਾ ਬੰਦਾ ਨਹੀਂ, ਉਹ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿੰਦਾ, ਉਹ ਤੁਹਾਡੀਆਂ ਜੜ੍ਹਾਂ 'ਚ ਬੈਠਾਗਾ, ਉਹ ਤੁਹਾਨੂੰ ਹਰਾਉਣ ਤੇ ਬੈਠਾਗਾ। ਇੱਥੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਕਿਸੇ ਦਾ ਨੁਮਾਇੰਦਾ ਗਾ, ਪਰ ਮੈਂ ਤੁਹਾਨੂੰ ਇਹ ਗੱਲ ਇਹ ਸਾਫ਼ ਕਰ ਰਿਹਾ ਗਾ ਕਿ ਸਿਮਰਨਜੀਤ ਸਿੰਘ ਮਾਨ ਤੁਹਾਡੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੜ੍ਹਾਂ 'ਚ ਬੈਠੂਗਾ। ਉਹਦਾ ਬਿਆਨ ਕਿ ਅਕਾਲੀ ਦਲ ਦੇ ਨਾਲ ਅਸੀਂ ਰਲ ਲਵਾਂਗੇ, ਜਿਹੜਾ ਕਿ ਅਕਾਲੀ ਦਲ ਉਹਨੂੰ ਸਾਰਾ ਪਤਾ ਕਿ ਅਕਾਲੀ ਦਲ ਬਾਰੇ ਕੀ ਸੋਚਦਾ ਸੀ, ਪਰ ਅੱਜ ਬਿਆਨ ਇਹ ਕਿਉਂ ਆ ਰਹੇ ਆ, ਬੜੇ ਸੋਚਣ ਤੇ ਸਮਝਣ ਦੀ ਜ਼ਰੂਰਤ ਆ। ਤੇ ਆਪਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਤਰੀਕ ਆ ਉਹ ਵੇਖਦੇ ਆ ਕਦੋਂ ਪੈ ਗਏ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦੇ ਆ।